ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾਸ ਇੱਕ ਬਹੁਤ ਹੀ ਖਾਸ ਚੀਜ਼ ਬਾਬਤ ਬੇਨਤੀ ਕਰਨ ਜਾ ਰਿਹਾ ਹੈ, ਜੋ ਕਿ ਦੁੱਖ ਹੈ। ਹਾਂਜੀ ਸੰਗਤ ਜੀ, ਸੁੱਖ ਅਤੇ ਦੁੱਖ ਦੋਵੇਂ ਹੀ ਵਾਰੀ ਸਿਰ ਮਨੁੱਖ ਉੱਤੇ ਲਾਗੂ ਹੁੰਦੇ ਰਹਿੰਦੇ ਹਨ। ਬਹੁਤ ਸਾਰੇ ਲੋਕ ਦੁੱਖ ਆਉਣ ਤੇ ਕਿਸਮਤ ਅਤੇ ਮਹਾਰਾਜ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਨ। ਸੰਗਤ ਜੀ, ਸਾਡੇ ਦੁੱਖਾਂ ਦਾ ਕਾਰਨ ਵੀ ਅਸੀਂ ਆਪ ਹੀ ਹਾਂ। ਹੁਣ ਦਾਸ ਆਪ ਜੀ ਨੂੰ ਦੁੱਖਾਂ ਦੇ ਪੰਜ ਮੁੱਖ ਕਾਰਨਾਂ ਬਾਰੇ ਦੱਸਣ ਜਾ ਰਿਹਾ ਜੀ। ਇੱਕ, ਪਿਛਲੇ ਤੇ ਹੁਣ ਦੇ ਮਾੜੇ ਕੰਮ। ਸਾਡੀ ਜ਼ਿੰਦਗੀ ਵਿੱਚ ਜੋ ਦੁੱਖ ਆਉਂਦੇ ਹਨ, ਉਹ ਅਕਸਰ ਸਾਡੇ ਆਪਣੇ ਹੀ ਕੰਮਾਂ ਕਰਕੇ ਆਉਂਦੇ ਹਨ। ਜਿਵੇਂ ਤੁਸੀਂ ਕੋਈ ਬੀਜ ਬੀਜਦੇ ਹੋ, ਉਸੇ ਤਰ੍ਹਾਂ ਦਾ ਫਲ ਮਿਲਦਾ ਹੈ। ਮਾੜੇ ਕੰਮ ਕੀ ਹੁੰਦੇ ਹਨ? ਮਾੜੇ ਕੰਮ ਉਹ ਹੁੰਦੇ ਹਨ ਜਦੋਂ ਅਸੀਂ ਕਿਸੇ ਨਾਲ ਝੂਠ ਬੋਲਦੇ ਹਾਂ, ਕਿਸੇ ਦਾ ਬੁਰਾ ਕਰਦੇ ਹਾਂ, ਕਿਸੇ ਨੂੰ ਤੰਗ ਕਰਦੇ ਹਾਂ ਜਾਂ ਕਿਸੇ ਨੂੰ ਦੁੱਖ ਦਿੰਦੇ ਹਾਂ, ਜਿਵੇਂ ਚੋਰੀ ਕਰਨਾ, ਲੜਾਈ ਕਰਨਾ ਜਾਂ ਗਾਲਾਂ ਕੱਢਣਾ। ਇਹ ਦੁੱਖ ਕਿਵੇਂ ਦਿੰਦੇ ਹਨ? ਜਦੋਂ ਅਸੀਂ ਇਹੋ ਜਿਹੇ ਕੰਮ ਕਰਦੇ ਹਾਂ ਤਾਂ ਸਾਡੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ, ਅੰਦਰੋਂ ਅੰਦਰ ਬੇਚੈਨੀ ਰਹਿੰਦੀ ਹੈ। ਨਾਲੇ ਸਾਡੇ ਕੀਤੇ ਮਾੜੇ ਕੰਮਾਂ ਦਾ ਫਲ ਸਾਨੂੰ ਕਦੇ ਨਾ ਕਦੇ ਜ਼ਰੂਰ ਮਿਲਦਾ ਹੈ, ਭਾਵੇਂ ਉਹ ਸਰੀਰਕ ਤਕਲੀਫ ਹੋਵੇ ਜਾਂ ਮਾਨਸਿਕ ਪਰੇਸ਼ਾਨੀ। ਦੋ, ਕਿਸੇ ਵੀ ਚੀਜ਼ ਜਾਂ ਬੰਦੇ ਤੋਂ ਬਹੁਤ ਜ਼ਿਆਦਾ ਆਸਾਂ ਰੱਖਣੀਆਂ। ਅਸੀਂ ਸੋਚਦੇ ਹਾਂ ਕਿ ਜੇ ਸਾਨੂੰ ਕੋਈ ਖਾਸ ਚੀਜ਼ ਮਿਲ ਜਾਵੇ ਜਾਂ ਕੋਈ ਬੰਦਾ ਸਾਡੀ ਇੱਛਾ ਪੂਰੀ ਕਰ ਦੇਵੇ ਤਾਂ ਅਸੀਂ ਖੁਸ਼ ਹੋ ਜਾਵਾਂਗੇ, ਪਰ ਅਕਸਰ ਅਜਿਹਾ ਹੁੰਦਾ ਨਹੀਂ। ਆਸਾਂ ਕੀ ਹਨ? ਜਿਵੇਂ ਕੋਈ ਕਹਿੰਦਾ ਹੈ ਕਿ ਮੈਨੂੰ ਲਾਟਰੀ ਲੱਗ ਜਾਵੇ ਜਾਂ ਮੇਰਾ ਫਲਾਣਾ ਦੋਸਤ ਹਮੇਸ਼ਾ ਮੇਰਾ ਸਾਥ ਦੇਵੇ। ਇਹ ਸਭ ਆਸਾਂ ਹਨ। ਇਹ ਦੁੱਖ ਕਿਵੇਂ ਦਿੰਦੇ ਹਨ? ਦੁਨੀਆ ਵਿੱਚ ਹਰ ਚੀਜ਼ ਬਦਲਦੀ ਰਹਿੰਦੀ ਹੈ। ਕੋਈ ਵੀ ਚੀਜ਼ ਜਾਂ ਬੰਦਾ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਜਦੋਂ ਸਾਡੀਆਂ ਇਹ ਆਸਾਂ ਪੂਰੀਆਂ ਨਹੀਂ ਹੁੰਦੀਆਂ ਜਾਂ ਉਹ ਬਦਲ ਜਾਂਦੀਆਂ ਹਨ ਤਾਂ ਸਾਨੂੰ ਬਹੁਤ ਦੁੱਖ ਲੱਗਦਾ ਹੈ, ਅਸੀਂ ਨਿਰਾਸ਼ ਹੋ ਜਾਂਦੇ ਹਾਂ। ਤਿੰਨ, ਗੁਰਬਾਣੀ ਤੇ ਨਿਤਨੇਮ ਤੋਂ ਦੂਰ ਹੋਣਾ। ਇਹ ਗੱਲ ਖਾਸ ਕਰਕੇ ਉਹਨਾਂ ਲੋਕਾਂ ਲਈ ਹੈ ਜੋ ਸਿੱਖ ਧਰਮ ਨੂੰ ਮੰਨਦੇ ਹਨ। ਗੁਰਮਤਿ ਤੇ ਨਿਤਨੇਮ ਕੀ ਹੈ? ਗੁਰਮਤਿ ਦਾ ਮਤਲਬ ਹੈ ਗੁਰੂਆਂ ਦੀਆਂ ਸਿੱਖਿਆਵਾਂ, ਜੋ ਸਾਨੂੰ ਚੰਗੀ ਜ਼ਿੰਦਗੀ ਜਿਉਣ ਦਾ ਰਾਹ ਦੱਸਦੀਆਂ ਹਨ। ਨਿਤਨੇਮ ਰੋਜ਼ਾਨਾ ਗੁਰਬਾਣੀ ਦਾ ਪਾਠ ਕਰਨਾ ਹੈ, ਜਿਸ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਇਹ ਦੁੱਖ ਕਿਵੇਂ ਦਿੰਦੇ ਹਨ? ਜਦੋਂ ਅਸੀਂ ਗੁਰੂਆਂ ਦੀਆਂ ਸਿੱਖਿਆਵਾਂ ਤੋਂ ਦੂਰ ਹੋ ਜਾਂਦੇ ਹਾਂ ਅਤੇ ਰੋਜ਼ਾਨਾ ਬਾਣੀ ਨਹੀਂ ਪੜ੍ਹਦੇ ਤਾਂ ਸਾਡਾ ਮਨ ਕਮਜ਼ੋਰ ਪੈ ਜਾਂਦਾ ਹੈ। ਫਿਰ ਛੋਟੀਆਂ-ਛੋਟੀਆਂ ਗੱਲਾਂ ਵੀ ਸਾਨੂੰ ਪਰੇਸ਼ਾਨ ਕਰਦੀਆਂ ਹਨ। ਸਾਨੂੰ ਗੁੱਸਾ ਆਉਂਦਾ ਹੈ, ਡਰ ਲੱਗਦਾ ਹੈ ਤੇ ਮਨ ਸ਼ਾਂਤ ਨਹੀਂ ਰਹਿੰਦਾ। ਜਦੋਂ ਰੂਹਾਨੀ ਤਾਕਤ ਨਾ ਹੋਵੇ ਤਾਂ ਦੁੱਖ ਜ਼ਿਆਦਾ ਲੱਗਦੇ ਹਨ। ਚਾਰ, ਤ੍ਰਿਸ਼ਨਾ। ਹੋਰ ਚੀਜ਼ਾਂ ਪਾਉਣ ਦੀ ਨਾ ਮੁੱਕਣ ਵਾਲੀ ਭੁੱਖ। ਇਹ ਉਹ ਭੁੱਖ ਹੈ ਜੋ ਕਦੇ ਖਤਮ ਨਹੀਂ ਹੁੰਦੀ। ਜਿੰਨਾ ਮਰਜ਼ੀ ਮਿਲ ਜਾਵੇ, ਮਨ ਕਹਿੰਦਾ ਹੋਰ ਚਾਹੀਦਾ ਹੈ। ਤ੍ਰਿਸ਼ਨਾ ਕੀ ਹੈ? ਜਿਵੇਂ ਕਿਸੇ ਕੋਲ ਇੱਕ ਘਰ ਹੈ, ਉਹ ਸੋਚਦਾ ਹੈ ਦੋ ਹੋਣ। ਜਿਸ ਕੋਲ ਪੈਸਾ ਹੈ, ਉਹ ਹੋਰ ਚਾਹੁੰਦਾ ਹੈ। ਇਹ ਹੈ ਤ੍ਰਿਸ਼ਨਾ, ਜੋ ਕਦੇ ਸੰਤੁਸ਼ਟ ਨਹੀਂ ਹੁੰਦੀ।
ਇਹ ਦੁੱਖ ਕਿਵੇਂ ਦਿੰਦੇ ਹਨ? ਕਿਉਂਕਿ ਇਹ ਭੁੱਖ ਕਦੇ ਖਤਮ ਨਹੀਂ ਹੁੰਦੀ, ਸਾਡਾ ਮਨ ਹਮੇਸ਼ਾ ਬੇਚੈਨ ਰਹਿੰਦਾ ਹੈ। ਸਾਨੂੰ ਚਿੰਤਾ ਲੱਗੀ ਰਹਿੰਦੀ ਹੈ ਕਿ ਕਿਤੇ ਮੇਰੀ ਚੀਜ਼ ਖੋ ਨਾ ਜਾਵੇ ਜਾਂ ਮੈਨੂੰ ਉਹ ਮਿਲੇਗੀ ਕਿ ਨਹੀਂ ਜੋ ਮੈਂ ਚਾਹੁੰਦਾ ਹਾਂ। ਇਹ ਸਭ ਦੁੱਖ ਦਾ ਕਾਰਨ ਬਣਦਾ ਹੈ, ਕਿਉਂਕਿ ਅਸੀਂ ਕਦੇ ਵੀ ਜੋ ਸਾਡੇ ਕੋਲ ਹੈ ਉਸ ਨਾਲ ਖੁਸ਼ ਨਹੀਂ ਹੋ ਪਾਉਂਦੇ। ਪੰਜ। ਕਿਸੇ ਚੀਜ਼ ਨਾਲ ਬਹੁਤ ਜ਼ਿਆਦਾ ਮੋਹ ਅਤੇ ਕਿਸੇ ਚੀਜ਼ ਤੋਂ ਨਫ਼ਰਤ। ਸਾਡੇ ਮਨ ਦੀਆਂ ਇਹ ਦੋ ਵੱਡੀਆਂ ਆਦਤਾਂ ਹਨ ਜੋ ਸਾਨੂੰ ਦੁੱਖ ਦਿੰਦੀਆਂ ਹਨ। ਰਾਗ ਮੋਹ, ਜਦੋਂ ਅਸੀਂ ਕਿਸੇ ਬੰਦੇ, ਚੀਜ਼ ਜਾਂ ਗੱਲ ਨਾਲ ਬਹੁਤ ਜ਼ਿਆਦਾ ਜੁੜ ਜਾਂਦੇ ਹਾਂ। ਜਿਵੇਂ ਜੇ ਮੈਂ ਆਪਣੇ ਫੋਨ ਨਾਲ ਬਹੁਤ ਮੋਹ ਰੱਖਾਂ ਤਾਂ ਜੇ ਉਹ ਟੁੱਟ ਜਾਵੇ ਤਾਂ ਮੈਨੂੰ ਬਹੁਤ ਦੁੱਖ ਲੱਗੇਗਾ। ਦਵੇਸ਼, ਨਫ਼ਰਤ, ਜਦੋਂ ਅਸੀਂ ਕਿਸੇ ਬੰਦੇ, ਚੀਜ਼ ਜਾਂ ਗੱਲ ਨੂੰ ਪਸੰਦ ਨਹੀਂ ਕਰਦੇ ਅਤੇ ਉਸ ਤੋਂ ਦੂਰ ਰਹਿਣਾ ਚਾਹੁੰਦੇ ਹਾਂ। ਜਿਵੇਂ ਜੇ ਮੈਨੂੰ ਕੋਈ ਖਾਸ ਕੰਮ ਪਸੰਦ ਨਹੀਂ ਪਰ ਕਰਨਾ ਪੈ ਜਾਵੇ ਤਾਂ ਮੈਨੂੰ ਗੁੱਸਾ ਆਵੇਗਾ ਤੇ ਮਨ ਖਰਾਬ ਹੋਵੇਗਾ। ਇਹ ਦੁੱਖ ਕਿਵੇਂ ਦਿੰਦੇ ਹਨ? ਇਹ ਦੋਵੇਂ ਚੀਜ਼ਾਂ ਸਾਡੇ ਮਨ ਨੂੰ ਸ਼ਾਂਤ ਨਹੀਂ ਰਹਿਣ ਦਿੰਦੀਆਂ। ਜਦੋਂ ਅਸੀਂ ਕਿਸੇ ਚੀਜ਼ ਨਾਲ ਬਹੁਤ ਜੁੜ ਜਾਂਦੇ ਹਾਂ ਅਤੇ ਉਹ ਚੀਜ਼ ਸਾਡੇ ਤੋਂ ਦੂਰ ਹੋ ਜਾਂਦੀ ਹੈ ਤਾਂ ਅਸੀਂ ਉਦਾਸ ਹੋ ਜਾਂਦੇ ਹਾਂ। ਤੇ ਜਦੋਂ ਅਸੀਂ ਕਿਸੇ ਚੀਜ਼ ਨੂੰ ਨਫ਼ਰਤ ਕਰਦੇ ਹਾਂ ਅਤੇ ਉਹ ਸਾਹਮਣੇ ਆ ਜਾਂਦੀ ਹੈ ਤਾਂ ਸਾਨੂੰ ਗੁੱਸਾ ਆਉਂਦਾ ਹੈ ਤੇ ਪਰੇਸ਼ਾਨੀ ਹੁੰਦੀ ਹੈ। ਇਹ ਸਭ ਸਾਨੂੰ ਖੁਸ਼ ਨਹੀਂ ਰਹਿਣ ਦਿੰਦਾ। ਇਹ ਸਾਰੇ ਕਾਰਨ ਸਾਡੇ ਦੁੱਖਾਂ ਦੀ ਜੜ੍ਹ ਹਨ। ਜੇ ਅਸੀਂ ਇਹਨਾਂ ਨੂੰ ਸਮਝ ਲਈਏ ਅਤੇ ਇਹਨਾਂ ਉੱਤੇ ਕੰਮ ਕਰੀਏ ਤਾਂ ਅਸੀਂ ਬਹੁਤ ਸਾਰੇ ਦੁੱਖਾਂ ਤੋਂ ਬਚ ਸਕਦੇ ਹਾਂ ਅਤੇ ਜ਼ਿੰਦਗੀ ਵਿੱਚ ਜ਼ਿਆਦਾ ਖੁਸ਼ ਰਹਿ ਸਕਦੇ ਹਾਂ। ਸੋ ਜੇ ਇਹਨਾਂ ਪੰਜਾਂ ਉੱਤੇ ਸੁਧਾਰ ਕਰਕੇ ਨਾਮ ਜਪ ਕਰਨ ਦਾ ਅਭਿਆਸ ਕੀਤਾ ਜਾਏ ਤਾਂ ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਨਾਲ ਹੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਜਾਵੇ ਤੇ ਦੁੱਖਾਂ ਨੂੰ ਹੱਸ ਕੇ ਸਹਿਣ ਦਾ ਬਲ ਆ ਜਾਏਗਾ। ਸੋ ਸੰਗਤ ਜੀ, ਇਤਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।